ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਮਨ ਤੁਹਾਡਾ ਉਦਾਸ ਹੈ, ਮਨ ਦੇ ਵਿੱਚ ਸ਼ਾਂਤੀ ਨਹੀਂ, ਨਿਰਾਸ਼ਾ ਹੈ, ਤਾਂ ਅੱਜ ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ, ਤੁਹਾਡਾ ਰੋਣਾ ਖਤਮ ਹੋਵੇਗਾ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਆਪਾਂ ਗੱਲ ਕਰਦੇ ਹਾਂ, ਕਦੇ ਰਾਤ ਨੂੰ ਰੋ ਕੇ ਤੁਸੀਂ ਸੌਂਏ ਹੋ, ਕਦੇ ਲੱਗਿਆ ਕਿ ਮਨ ਬਿਖਰ ਗਿਆ, ਕਦੇ ਛਾਤੀ ਵਿੱਚ ਦਰਦ, ਪਰ ਚੁੱਪ, ਆਵਾਜ਼ ਨਹੀਂ, ਸਿਰਫ ਸਾਹਾਂ ਦੀ ਭੜਕ। ਕਦੇ ਸੋਚਿਆ ਮੇਰੇ ਦਿਲ ਨੂੰ ਕਦੇ ਸ਼ਾਂਤੀ ਮਿਲੇਗੀ, ਕੀ ਮੇਰਾ ਰੋਣਾ ਰੁਕੇਗਾ? ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 147 ਅਧਿਆਇ ਉਸ ਦਾ 3 ਵਚਨ ਸਾਨੂੰ ਕਹਿ ਰਿਹਾ ਹੈ, ਪ੍ਰਭੂ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਤੁਹਾਡੇ ਜੀਵਨ ਦੇ ਵਿੱਚ ਰੋਣਾ ਰਾਤ ਨੂੰ ਹੋ ਸਕਦਾ ਹੈ, ਪਰ ਸਵੇਰ ਖੁਸ਼ੀ ਲਿਆਉਂਦੀ ਹੈ। ਇਹ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 30 ਅਧਿਆਇ ਉਸ ਦਾ 5 ਵਚਨ ਸਾਨੂੰ ਖੁਸ਼ੀ ਦੇਣ ਦਾ ਵਾਅਦਾ ਕਰ ਰਿਹਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਸੁਣੋ, ਤੁਹਾਡਾ ਰੋਣਾ ਅੰਤ ਨਹੀਂ, ਤੁਹਾਡੀ ਸ਼ਾਂਤੀ ਬਿਲਕੁਲ ਨਜ਼ਦੀਕ ਹੈ, ਨੇੜੇ ਹੈ। ਹਾਲੇਲੂਇਆ। ਰੋਣਾ ਕਮਜ਼ੋਰੀ ਨਹੀਂ, ਰੋਣਾ ਬੋਝ ਦਾ ਭਾਰ ਹੈ। ਦੁਨੀਆ ਦਿਲ ਨਹੀਂ ਵੇਖਦੀ, ਪਰ ਪਰਮੇਸ਼ਰ ਤੁਹਾਡੇ ਦਿਲਾਂ ਨੂੰ ਦੇਖਦਾ ਹੈ। ਜਿਵੇਂ ਕਿ ਜ਼ਬੂਰਾਂ ਦੀ ਪੋਥੀ ਉਸ ਦਾ 56 ਅਧਿਆਇ ਉਸ ਦਾ 8 ਵਚਨ ਸਾਨੂੰ ਕਹਿ ਰਿਹਾ, ਮੇਰੇ ਹੰਝੂਆਂ ਨੂੰ ਆਪਣੀ ਬੋਤਲ ਵਿੱਚ ਇਕੱਠਾ ਰੱਖ। ਹਾਲੇਲੂਇਆ। ਇਸ ਦਾ ਮਤਲਬ ਤੁਹਾਡਾ ਹਰ ਹੰਝੂ ਗਿਣਿਆ ਗਿਆ ਹੈ, ਕੋਈ ਵੀ ਬੂੰਦ ਵਿਅਰਥ ਨਹੀਂ ਗਈ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਵਚਨ ਯਾਸ਼ਾ ਨਬੀ ਉਸ ਦਾ 9 ਅਧਿਆਇ ਉਸ ਦਾ 6 ਵਚਨ ਸਾਨੂੰ ਕਹਿ ਰਿਹਾ, ਉਹ ਸ਼ਾਂਤੀ ਦਾ ਰਾਜਕੁਮਾਰ ਹੈ। ਹਾਲੇਲੂਇਆ। ਸ਼ਾਂਤੀ ਦੁਨੀਆ ਨਹੀਂ ਦਿੰਦੀ, ਯੀਸ਼ੂ ਸਾਨੂੰ ਸ਼ਾਂਤੀ ਦਿੰਦਾ ਹੈ। ਇਸ ਲਈ ਪ੍ਰਭੂ ਯੀਸ਼ੂ ਨੇ ਕਿਹਾ, ਯੂਹੰਨਾ 14 ਅਧਿਆਇ ਉਸ ਦਾ 27 ਵਚਨ ਸਾਨੂੰ ਕਹਿ ਰਿਹਾ ਹੈ, ਮੈਂ ਤੁਹਾਨੂੰ ਸ਼ਾਂਤੀ ਦਿੰਦਾ ਹਾਂ ਜਿਵੇਂ ਦੁਨੀਆ ਨਹੀਂ ਦੇ ਸਕਦੀ। ਆਮੇਨ, ਹਾਲੇਲੂਇਆ। ਹਾਂ ਪਿਆਰੇ ਭੈਣ ਭਾਈਓ, ਤੂੰ ਦਵਾਈ ਨਾਲ ਸੁੱਤਿਆ ਹੋ ਸਕਦਾ ਹੈ, ਪਰ ਸ਼ਾਂਤੀ ਯੀਸ਼ੂ ਨਾਲ ਮਿਲਦੀ ਹੈ। ਕਿਉਂਕਿ ਪ੍ਰਭੂ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 34 ਅਧਿਆਇ ਉਸ ਦਾ 18 ਵਚਨ ਸਾਨੂੰ ਕਹਿ ਰਿਹਾ ਹੈ, ਪ੍ਰਭੂ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੈ। ਹਾਲੇਲੂਇਆ। ਜਦ ਸਾਡਾ ਦਿਲ ਟੁੱਟਦਾ ਹੈ, ਪਰਮੇਸ਼ਰ ਦੂਰ ਨਹੀਂ ਜਾਂਦਾ, ਪਰਮੇਸ਼ਰ ਸਾਡੇ ਨੇੜੇ ਆਉਂਦਾ ਹੈ। ਜਦੋਂ ਅਸੀਂ ਰੋਂਦੇ ਹਾਂ, ਪਰਮੇਸ਼ਰ ਖਾਮੋਸ਼ ਨਹੀਂ, ਪਰਮੇਸ਼ਰ ਦਿਲ ਨੂੰ ਛੂਹ ਰਿਹਾ ਹੁੰਦਾ ਹੈ। ਕਈ ਵਾਰ ਸਾਡੇ ਕੋਲ ਸ਼ਬਦ ਨਹੀਂ ਹੁੰਦੇ, ਸਿਰਫ ਰੋਣਾ ਹੁੰਦਾ ਹੈ। ਪਰ ਹੇ ਪਿਆਰੇ ਭੈਣ ਭਾਈਓ, ਪਵਿੱਤਰ ਬਾਈਬਲ ਸਾਨੂੰ ਕਹਿ ਰਹੀ ਹੈ, ਪਰਮੇਸ਼ਰ ਦਾ ਵਚਨ ਸਾਨੂੰ ਕਹਿ ਰਿਹਾ ਹੈ, ਜ਼ਬੂਰਾਂ ਦੀ ਪੋਥੀ ਉਸ ਦਾ 116 ਅਧਿਆਇ ਉਸ ਦਾ 1 ਵਚਨ, ਮੇਰੀ ਪੁਕਾਰ ਤੇਰਾ ਕੰਨ ਸੁਣਦਾ ਹੈ। ਹਾਲੇਲੂਇਆ। ਪਰਮੇਸ਼ਰ ਤੁਹਾਡੇ ਸ਼ਬਦ ਨਹੀਂ, ਤੁਹਾਡਾ ਦਰਦ ਸੁਣਦਾ ਹੈ। ਜਿਵੇਂ ਕਿ ਜ਼ਬੂਰਾਂ ਦੀ ਪੋਥੀ ਉਸ ਦਾ 6 ਅਧਿਆਇ ਉਸ ਦਾ 8 ਵਚਨ ਸਾਨੂੰ ਕਹਿੰਦਾ ਹੈ, ਉਸਨੇ ਮੇਰਾ ਰੋਣਾ ਸੁਣਿਆ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਪਰਮੇਸ਼ਰ ਨੇ ਤੁਹਾਡੇ ਰੋਣੇ ਨੂੰ, ਤੁਹਾਡੀ ਨਿਰਾਸ਼ਾ ਨੂੰ ਦੇਖ ਰਿਹਾ ਪਰਮੇਸ਼ਰ। ਅੱਜ ਪਰਮੇਸ਼ਰ ਤੁਹਾਨੂੰ ਸੱਚੀ ਸ਼ਾਂਤੀ, ਸੱਚਾ ਸਕੂਨ ਦੇਣ ਦਾ ਵਾਅਦਾ ਕਰ ਰਿਹਾ ਹੈ। ਜਿਵੇਂ ਕਿ ਵਚਨ ਯਰਮੀਆ 29 ਅਧਿਆਇ ਉਸ ਦਾ 11 ਵਚਨ ਸਾਨੂੰ ਕਹਿ ਰਿਹਾ, ਮੈਂ ਤੁਹਾਨੂੰ ਸ਼ਾਂਤੀ ਵਿੱਚ ਲੈ ਕੇ ਜਾਵਾਂਗਾ। ਹਾਲੇਲੂਇਆ। ਸ਼ਾਂਤੀ ਇੱਕ ਤੋਹਫਾ ਹੈ, ਸ਼ਾਂਤੀ ਇਨਾਮ ਹੈ, ਇਨਾਮ ਨਹੀਂ। ਤੂੰ ਇਸ ਕਰ ਲਾਇਕ ਹੋਵੇਂ ਜਾਂ ਨਾ ਹੋਵੇਂ, ਪਰਮੇਸ਼ਰ ਤੁਹਾਨੂੰ ਸ਼ਾਂਤੀ ਦੇਵੇਗਾ, ਕਿਉਂਕਿ ਸ਼ਾਂਤੀ ਗ੍ਰੇਸ ਨਾਲ ਆਉਂਦੀ ਹੈ। ਰੋਣਾ ਰਾਤ ਹੈ, ਸ਼ਾਂਤੀ ਸਵੇਰ ਹੈ। ਬਾਈਬਲ ਸਾਨੂੰ ਨਹੀਂ ਕਹਿੰਦੀ ਕਿ ਰਾਤ ਨੇੜੇ ਆਉਂਦੀ ਹੈ, ਬਾਈਬਲ ਸਾਨੂੰ ਕਹਿੰਦੀ ਹੈ ਸਵੇਰ ਆਉਂਦੀ ਹੈ। ਰਾਤ ਲੰਬੀ ਹੋ ਸਕਦੀ ਹੈ, ਪਰ ਸਦੀਵੀ ਨਹੀਂ। ਤੁਹਾਡੀ ਰਾਤ ਖਤਮ ਹੋਵੇਗੀ, ਤੁਹਾਡਾ ਰੋਣਾ ਰੁਕੇਗਾ, ਤੁਹਾਡੀ ਸਵੇਰ ਜ਼ਰੂਰ ਚੜ੍ਹੇਗੀ। ਹੁਣ ਅੱਖਾਂ ਬੰਦ ਕਰੋ ਤੇ ਹੌਲੀ ਹੌਲੀ ਕਹੋ, ਪ੍ਰਭੂ, ਮੇਰੇ ਮਨ ਨੂੰ ਸ਼ਾਂਤੀ ਦੇ, ਮੇਰੇ ਰੋਣੇ ਨੂੰ ਖੁਸ਼ੀ ਨਾਲ ਬਦਲ। ਹਾਲੇਲੂਇਆ। ਮੇਰੇ ਦਿਲ ਨੂੰ ਛੂਹ। ਹਾਲੇਲੂਇਆ। ਇਹ ਸਧਾਰਨ ਸ਼ਬਦ ਨਹੀਂ, ਇਹ ਹੀਲਿੰਗ ਹੈ, ਇਹ ਚੰਗਾਈ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਹੀਲਿੰਗ, ਇਹ ਚੰਗਾਈ ਤੁਹਾਡੇ ਮਨਾਂ ਦੇ ਵਿੱਚ ਸ਼ਾਂਤੀ ਦਿੰਦੀ ਹੈ। ਜਿਵੇਂ ਕਿ ਪਰਮੇਸ਼ਰ ਦਾ ਵਚਨ 1 ਪਤਰਸ ਉਸ ਦਾ 5 ਅਧਿਆਇ ਉਸ ਦਾ 7 ਵਚਨ ਸਾਨੂੰ ਕਹਿ ਰਿਹਾ ਹੈ, ਤੁਹਾਡੀ ਚਿੰਤਾ ਉਸ ਉੱਤੇ ਸੁੱਟੋ। ਇਹ ਚਿੰਤਾ ਸ਼ਾਂਤੀ ਦੀ ਦੁਸ਼ਮਣ ਹੈ। ਪਰਮੇਸ਼ਰ ਕਹਿੰਦਾ ਹੈ, ਚਿੰਤਾ ਨੂੰ, ਬੋਝ ਨੂੰ, ਨਿਰਾਸ਼ਾ ਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ, ਕਦਮਾਂ ਦੇ ਵਿੱਚ ਰੱਖੋ ਤਾਂ ਪਰਮੇਸ਼ਰ ਤੁਹਾਨੂੰ ਸ਼ਾਂਤੀ ਦੇਵੇਗਾ।
ਕਿਉਂਕਿ ਹੇ ਪਿਆਰੇ ਭੈਣ ਭਾਈਓ, ਜ਼ਬੂਰਾਂ ਦੀ ਪੋਥੀ 126 ਅਧਿਆਇ, ਉਸ ਦਾ 5 ਵਚਨ ਸਾਨੂੰ ਕਹਿ ਰਿਹਾ ਹੈ, ਜੋ ਰੋਣ ਨਾਲ ਬੀਜਦਾ ਹੈ, ਉਹ ਖੁਸ਼ੀ ਨਾਲ ਵੱਢੇਗਾ। ਹਾਲੇਲੂਇਆ। ਰੋਣਾ ਨੁਕਸਾਨ ਨਹੀਂ, ਰੋਣਾ ਬੀਜ ਹੈ, ਖੁਸ਼ੀ ਫਸਲ ਹੈ। ਤੂੰ ਬੀਜ ਰਿਹਾ ਹੈ, ਸਵੇਰ ਨੂੰ ਖੁਸ਼ੀ ਲੈ ਕੇ ਆਵੇਗੀ। ਅੱਜ ਸਵਰਗ ਤੇ ਤੇਰੇ ਇਹ ਬੋਲਦਾ ਹੈ, ਤੇਰਾ ਦਿਲ ਸ਼ਾਂਤ ਹੋਵੇ, ਹਾਲੇਲੂਇਆ। ਤੇਰਾ ਰੋਣਾ ਰੁਕੇ, ਹਾਲੇਲੂਇਆ। ਤੇਰਾ ਮਨ ਚੰਗਾ ਹੋਵੇ, ਹਾਲੇਲੂਇਆ। ਤੇਰੀ ਸਵੇਰ ਨੇੜੇ ਆ ਜਾਏ, ਹਾਲੇਲੂਇਆ। ਪਰਮੇਸ਼ਰ ਸਾਨੂੰ ਕਹਿੰਦਾ ਹੈ ਕਿ ਮੈਂ ਤੁਹਾਨੂੰ ਸ਼ਾਂਤੀ ਦੇਵਾਂਗਾ, ਮੈਂ ਤੇਰੇ ਰੋਣ ਨੂੰ ਹਾਸੇ ਵਿੱਚ ਬਦਲ ਦੇਵਾਂਗਾ, ਹਾਲੇਲੂਇਆ। ਅਤੇ ਅੱਜ ਨਹੀਂ, ਕੱਲ੍ਹ ਤੇਰੇ ਮਨ ਨੂੰ ਸ਼ਾਂਤੀ ਮਿਲੇਗੀ, ਹਾਲੇਲੂਇਆ। ਹੇ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਅੱਜ ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ ਅਤੇ ਰੋਣਾ ਰੁਕੇਗਾ, ਤਾਂ ਕਮੈਂਟ ਕਰੋ ਅਤੇ ਇਹ ਵਚਨ ਉਸ ਵਿਅਕਤੀ ਨਾਲ ਸਾਂਝਾ ਕਰੋ ਜਿਸ ਦੀਆਂ ਅੱਖਾਂ ਰਾਤ ਨੂੰ ਭਰੀਆਂ ਰਹਿੰਦੀਆਂ ਹਨ। ਆਮੀਨ।